ਕਿਸਾਨ ਅੰਦੋਲਨ 2 ਇੱਕ ਵਾਰ ਫਿਰ ਤੋਂ ਦਿੱਲੀ ਵੱਲ ਕੱਲ ਕੂਚ ਕਰੇਗਾ। 12 ਵਜੇ ਇਹ ਕੂਚ ਕੀਤਾ ਜਾਏਗਾ, ਲੇਕਿਨ ਅੱਗੇ ਵਧਣ ਦਿੱਤਾ ਜਾਏਗਾ ਜਾਂ ਨਹੀਂ ਦਿੱਤਾ ਜਾਏਗਾ, ਇਹ ਕੱਲ ਪਤਾ ਲੱਗੇਗਾ ਕਿਸ ਤਰੀਕੇ ਦਾ ਰਵੱਈਆ ਹਰਿਆਣਾ ਪੁਲਿਸ ਦਾ, ਜਿਹੜੀ ਫੋਰਸ ਲਗਾਈ ਗਈ ਆ, ਉਸ ਦਾ ਰਹੇਗਾ। ਸਾਡੇ ਨਾਲ ਇੱਥੇ ਸਰਵਣ ਸਿੰਘ ਪੰਧੇਰ ਹੈਗੇ ਨੇ। ਪੰਧੇਰ ਸਾਹਿਬ, ਕੱਲ ਇੱਕ ਵਾਰ ਫਿਰ ਤੋਂ ਅੱਗੇ ਵਧ ਰਹੇ ਹੋ, ਲੱਗਦਾ ਹੈ ਕਿ ਅਟੈਂਪਟ ਸਹੀ ਤਰੀਕੇ ਨਾਲ ਹੋ ਪਾਏਗਾ? ਦੋ ਵਾਰ ਤਾਂ ਉਸ ਤਰੀਕੇ ਦੀ ਆਊਟਪੁੱਟ ਨਹੀਂ ਆ ਪਾਈ, ਦਿੱਲੀ ਵੱਲ ਨਹੀਂ ਕੂਚ ਕਰ ਪਾਏ, ਕਿਉਂਕਿ ਰਸਤੇ ਦੇ ਵਿੱਚ ਤੁਹਾਨੂੰ ਰੋਕ ਹੀ ਲਿਆ ਗਿਆ ਇੱਥੇ ਹੀ। ਨਾਲ ਨਾਲ ਆਂਸੂ ਗੈਸ ਦੇ ਗੋਲੇ ਸਿੱਟੇ ਗਏ ਆ, ਜਿਸ ਤਰੀਕੇ ਦਾ ਤਸ਼ੱਦਦ ਕੀਤਾ ਗਿਆ, ਉਹ ਤਸਵੀਰਾਂ ਸਾਰੀ ਦੁਨੀਆ ਨੇ ਦੇਖੀਆਂ। ਕੀ ਕੱਲ ਵਧ ਪਾਓਗੇ ਅੱਗੇ?
ਦੇਖੋ, 101 ਦਾ ਕਿਸਾਨਾਂ ਦਾ ਪੈਦਲ ਜਥਾ ਘੱਲ ਕੇ ਕੋਈ ਇਹ ਕਹੇ ਵੀ ਅਸੀਂ ਸਟੇਟ ਨੂੰ ਧੱਕ ਕੇ ਦਿੱਲੀ ਵੱਧ ਜਾਵਾਂਗੇ, ਸਾਡਾ ਮਨੋਰਥ ਆ, ਇਹ ਨਹੀਂ ਹੈ। ਔਰ ਸਟੇਟ ਜ਼ੁਲਮ ਕਰੂਗਾ, ਇਹ ਠੀਕ ਆ। ਜ਼ੁਲਮ ਦਾ ਕੋਈ ਨਵਾਂ ਤਰੀਕਾ ਕੱਢਦਾ, ਪਹਿਲੇ ਤਰੀਕੇ ਸਾਫ਼ ਹੋ ਚੁੱਕੇ ਆ ਵੀ ਗੈਸਾਂ ਜ਼ਹਿਰੀਲੀਆਂ, ਸਪਰੇਅ ਵਗੈਰਾ ਜਾਂ ਇਸ ਕਿਸਮ ਦੀ ਸ਼ੈਲਿੰਗ ਵੀ ਹੁੰਦੀ ਆ ਜਿਹੜੇ ਮਨੁੱਖਾਂ ਤੇ ਵਰਤੀ ਨਹੀਂ ਜਾ ਸਕਦੀ, ਦੁਸ਼ਮਣ ਦੇਸ਼ ਦੇ ਨਾਗਰਿਕਾਂ ਲਈ ਜਾਂ ਦੁਸ਼ਮਣ ਦੇਸ਼ ਦੇ ਫੌਜੀਆਂ ਲਈ ਜਿਹੜੀ ਵਰਤੋਂ ਹੁੰਦੀ ਆ, ਉਹ ਵਰਤੋਂ ਕਰਦੇ ਆ। ਹੁਣ ਕੋਈ ਨਵਾਂ ਕਰਦੇ ਆ, ਇਹ ਤਾਂ ਕੱਲ ਹੀ ਪਤਾ ਲੱਗੂਗਾ। ਅਸੀਂ ਭਾਵੇਂ ਸ਼ੰਭੂ ਤੋਂ ਅੱਗੇ ਨਾ ਜਾ, ਕੰਧ ਤੋਂ ਅੱਗੇ ਨਾ ਜਾਈਏ, ਸਾਡਾ ਮੈਸੇਜ ਦੇਸ਼ ਦੇ ਹਰ ਚੁੱਲ੍ਹੇ ਚੁੱਲ੍ਹੇ ਤੇ ਜਾ ਰਿਹਾ, ਸਾਡੀ ਗੱਲ ਦੁਨੀਆ ਦੇ ਜਾ ਰਹੀ ਆ। ਪਰਸੈਪਸ਼ਨ ਹੀ ਤੁਹਾਡੀ ਜਿੱਤ ਹੁੰਦੀ ਆ। ਜਦੋਂ ਪੱਤਰਕਾਰ ਸਰਕਾਰ ਦੇ ਪ੍ਰਵਕਤਾ ਨੂੰ ਇਹ ਪੁੱਛਦਾ ਵਾ, ਭਾਈ ਦੱਸੋ ਵੀ 100 ਬੰਦਾ ਤੁਹਾਨੂੰ ਅਮਨ ਕਾਨੂੰਨ ਵਾਸਤੇ ਖਤਰਾ ਕਿਵੇਂ ਲੱਗਦਾ, ਉਹਦੇ ਕੋਲ ਕੋਈ ਜਵਾਬ ਨਹੀਂ ਹੁੰਦਾ। ਫਿਰ ਭਾਈ ਪੁੱਠੇ ਬਿਆਨ, ਇਹ ਹੁਣ ਜੀ ਬੱਸਾਂ ਰਾਹੀਂ ਨਿਕਲ ਜਾਣ, ਗੱਡੀਆਂ ਰਾਹੀਂ ਚੱਲ ਜਾਣ। ਫਿਰ ਕੋਈ ਜਦੋਂ ਅਗਲਾ ਅਖਲਾਕੀ ਤੌਰ ਤੇ ਤੁਹਾਡੇ ਸਾਹਮਣੇ ਹਾਰ ਮੰਨਦਾ, ਫਿਰ ਦੂਜੀਆਂ ਗੱਲਾਂ ਕਰ ਲੈਂਦਾ ਨਾ। ਜੇ ਅਖਲਾਕੀ ਉਹਨੂੰ ਜੱਗੇ ਤਾਂ ਉਹਦੇ ਅੰਦਰ ਦਾ ਤੁਹਾਡੀ ਬਾਡੀ ਲੈਂਗੁਏਜ ਅੰਦਰ ਦੱਸਦਾ। ਸਰਕਾਰ ਨੂੰ ਉਹਦੀ ਚਾਲ ਵਿੱਚ ਕੁੱਟ ਦੇਣਾ, ਇਹ ਸਭ ਤੋਂ ਵੱਡੀ ਪ੍ਰਾਪਤੀ ਹੈ। ਤੀਜੀ ਵਾਰ ਵੀ ਕੁੱਟੀ ਜਾਊਗੀ ਇਹ, ਠੀਕ ਹੈ ਨਾ? ਉਦੋਂ ਤੱਕ ਕੁੱਟਦੇ ਰਹਾਂਗੇ ਜਦੋਂ ਤੱਕ ਸਰਕਾਰ ਬਾਹਾਂ ਨਹੀਂ ਖੜੀਆਂ ਕਰਦੀ।
ਪਰ ਪੰਧੇਰ ਸਾਹਿਬ, ਸਵਾਲ ਇਹ ਵੀ ਹੈ ਕਿ ਵਕਾਰੀ ਸਵਾਲ ਕਿਉਂ ਬਣ ਗਿਆ ਦਿੱਲੀ ਜਾਣਾ? ਸਵਾਲ ਤਾਂ ਵਕਾਰੀ ਇਹ ਹੋਣਾ ਚਾਹੀਦਾ ਕਿ ਐਮਐਸਪੀ ਲੈਣੀ ਲੈਣੀ ਹੈ, ਪਰ ਦਿੱਲੀ ਵਧਣ ਦਾ ਸਵਾਲ ਐਡਾ ਵੱਡਾ ਹੋ ਚੁੱਕਿਆ, ਹਰ ਵਾਰ ਜਦੋਂ ਵੀ ਅਟੈਂਪਟ ਕੀਤਾ ਜਾਂਦਾ ਤਾਂ ਉਦੋਂ ਇਹ ਸਵਾਲ ਹੀ ਰਹਿੰਦਾ ਕਿ ਦਿੱਲੀ ਜਾਣਾ ਜੀ, ਜਿਹੜਾ ਐਮਐਸਪੀ ਦਾ ਸਵਾਲ ਹਮੇਸ਼ਾ ਪਿੱਛੇ ਰਹਿ ਜਾਂਦਾ।
ਦੇਖੋ, ਇਹ ਨਹੀਂ ਹੈ ਵਕਾਰ ਦਾ ਸਵਾਲ ਕਿਤੇ ਵੀ ਨਹੀਂ ਹੈ ਵੀ ਸਟੇਟ ਤੋਂ ਵੱਡੀ ਆ ਮੂਵਮੈਂਟ, ਸਾਰੇ ਵੀ ਇਕੱਠੇ ਹੋ ਕੇ ਰਲੀਏ ਤਾਂ ਵੀ ਨਹੀਂ। ਇੱਕ ਤਾਂ ਇਹ ਅਸੀਂ ਜਦੋਂ ਆਪਣਾ ਅੰਦੋਲਨ ਕਰਦੇ ਆ, ਉਹ ਸਾਡੀਆਂ ਮੰਗਾਂ ਦਾ ਹੀ ਉਭਾਰ ਹੁੰਦਾ ਵਾ, ਠੀਕ ਹੈ ਨਾ? ਹੁਣ ਉਸ ਉਭਾਰ ਨੂੰ ਸੱਤਾ ਕਿੰਨਾ ਕੁ ਮੰਨਦੀ ਆ, ਕਿੰਨਾ ਕੁ ਨਹੀਂ ਮੰਨਦੀ, ਇਹ ਦੂਜੇ ਸਵਾਲ ਆ। ਅੱਜ ਐਮਐਸਪੀ ਲੀਗਲ ਗਰੰਟੀ ਕਾਨੂੰਨ ਦਾ ਸਵਾਲ ਪੂਰੀ ਦੁਨੀਆ ਵਿੱਚ ਪ੍ਰਚਾਰਿਆ ਤੇ ਪ੍ਰਸਾਰਿਆ ਗਿਆ ਵਾ। ਅੱਜ ਕਿਸਾਨ ਮਜ਼ਦੂਰ ਦੇ ਕਰਜ਼ੇ ਵਾਲੀ ਗੱਲ ਪੂਰੀ ਦੁਨੀਆ 'ਚ ਪ੍ਰਚਾਰੀ ਜਾ ਚੁੱਕੀ ਆ। ਯਾਨੀ ਜਿੰਨੀਆਂ 12 ਦੀਆਂ 12 ਮੰਗਾਂ ਸੀ, ਉਹ ਚੜ੍ਹੀਆਂ ਪਈਆਂ ਸਾਡੀਆਂ। ਔਰ ਅਸੀਂ ਲਗਾਤਾਰ ਕਿਸੇ ਚੀਜ਼ ਨੂੰ ਆਪਦਾ ਅਣਖ ਦਾ ਸਵਾਲ ਨਹੀਂ ਬਣਾਉਂਦੇ ਹੈਗੇ, ਨਾ ਸਾਡੀ ਮਨੋਰਥ ਹੈਗੀ ਆ। ਤੋ ਇਸ ਕਰਕੇ ਇਹ ਹੁਣ ਸੱਤਾ ਨੂੰ ਜਿੱਦਣ ਸੱਤਾ ਹੋਸ਼ ਚੋਂ ਨਿਕਲੂਗੀ, ਦੇਖੋ ਨਾ, ਮੈਂ ਕਹਿੰਦਾ ਹੁੰਨਾ ਜਿਹੜੇ ਵੱਡੇ ਡਿਕਟੇਟਰਸ ਹੁੰਦੇ ਆ, ਜਿਹੜੇ ਸੱਤਾ ਤੇ ਹਰ ਚੀਜ਼ ਨੂੰ ਕਬਜ਼ਾ ਕਰ ਲੈਂਦੇ ਆ, ਬੁੱਧੀਜੀਵੀ ਨੂੰ ਲੱਗਦਾ ਹੁੰਦਾ ਵੀ ਇਹਨੂੰ ਤੋੜਨਾ ਇੰਨਾ ਆਸਾਨ ਨਹੀਂ ਹੈਗਾ, ਹੁੰਦਾ ਵੀ ਆ। ਪਰ ਜਿਹੜਾ ਡਿਕਟੇਟਰ ਹੁੰਦਾ, ਉਹ ਆਪਦੀ ਮੜੀ ਆਪ ਪੁੱਟਦਾ ਹੁੰਦਾ, ਕਿਉਂਕਿ ਉਹ ਗਲਤੀ ਕਰਦਾ ਵਾ। ਤੇ ਜਦੋਂ ਗਲਤੀ ਕਰਦਾ, ਕਈ ਗੱਲ ਲੋਕਾਂ ਨੂੰ ਠੀਕ ਨਹੀਂ ਲੱਗਦੀ, ਤਾਂ ਆਪਣੇ ਮਸਲੇ ਖੜੇ ਕਰੂਗਾ। ਤਾਂ ਹਾਕਮ ਗਲਤੀਆਂ ਕਰ ਰਹੇ ਨੇ, ਜੇ ਉਹ ਕਿਸਾਨਾਂ ਮਜ਼ਦੂਰਾਂ ਨੂੰ ਹਲਕੇ 'ਚ ਲੈ ਰਹੇ ਨੇ, ਜੇ ਦੇਸ਼ ਵਿਆਪੀ ਜਿਹੜਾ ਅੰਦੋਲਨ ਚੱਲ ਰਿਹਾ ਉਹਨੂੰ ਦੇਖ ਨਹੀਂ ਰਹੇ, ਇਹਦਾ ਖਾਮਿਆਜ਼ਾ ਭੁਗਤਣਾ ਪਊ। ਤਾਂ ਹੀ ਐਡੀ ਛੇਤੀ ਬਿੱਲ ਆ ਗਿਆ। ਇਹਦੇ ਪਿੱਛੇ ਸਰਕਾਰ ਕਿੱਥੋਂ ਘਬਰਾ ਰਹੀ? ਇੱਕ ਦੇਸ਼ ਇੱਕ ਚੋਣ, ਉਹਨਾਂ ਨੂੰ ਲੱਗਦਾ ਵੀ ਡਿਬੇਟ ਨੂੰ ਦੂਜੇ ਬੰਨੇ ਖੜੀਏ, ਇਹਦਾ ਕਿਸਾਨਾਂ ਵਾਲੀ ਗੱਲ ਚੜ੍ਹਦੀ ਹਾਂ, ਐ ਡਿਵਰਸ਼ਨ।
ਡਿਵਰਸ਼ਨ ਕਰੀਏ।
ਉਹ ਇਸ ਕਰਕੇ ਸਾਡਾ ਅੰਦੋਲਨ ਕਾਮਯਾਬੀ ਨੂੰ ਵੱਧ ਰਿਹਾ ਵਾ।
ਪਰ ਇਹ ਜਿਹੜਾ ਤੁਸੀਂ 4x4 ਦਬਾਅ ਪਾ ਰਹੇ ਹੋ, 4x4 ਮੈਂ ਇਸ ਕਰਕੇ ਕਹਿ ਰਿਹਾ, ਇੱਕ ਪਾਸੇ ਇੱਥੋਂ ਤੁਸੀਂ ਦਿੱਲੀ 101 ਮਰਜੀਵੜੇ ਦਿੱਲੀ ਵੱਲ ਵਧ ਰਹੇ ਆ, ਦੂਸਰੇ ਪਾਸੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹੋਏ ਆ, ਉਹ ਬੜੀ ਕ੍ਰਿਟੀਕਲ ਹਾਲਤ ਦੇ ਵਿੱਚ ਹੈਗੇ ਨੇ। ਦੋ ਤੁਸੀਂ ਇਹ ਪੈਰਲਲ ਜਿਹੜੀਆਂ ਮੂਵਮੈਂਟ ਚਲਾਈਆਂ ਹੋਈਆਂ ਨੇ, ਡਬਲ ਮੂਵਮੈਂਟ ਦਾ ਵੀ ਹਾਲੇ ਤੱਕ ਸੈਂਟਰ ਸਰਕਾਰ ਤੇ ਕੋਈ ਅਸਰ ਨਹੀਂ?
ਨਾ, ਪੂਰਾ ਅਸਰ ਆ।
ਇਹ ਅਸਰ ਹੁੰਦਾ ਖੋਲ ਦਿੰਦੇ ਫਿਰ।
ਨਾ ਜੀ, ਖੋਲਣਾ ਹੋਰ ਅਣਖ ਦਾ ਸਵਾਲ ਨਹੀਂ ਫਿਰ ਜੇ ਤੁਸੀਂ ਪਹਿਲਾਂ ਦਿੱਲੀ।
ਜਾ ਕੇ ਬਹਿ ਜੇ ਦਿੱਲੀ। ਹਾਂ,
ਦਿੱਲੀ ਦਾ ਸਵਾਲ ਹੈ ਮੰਗਾਂ ਮਨਾਉਣ ਦਾ। ਹੁਣ ਸਮਝੋ ਨਾ ਬੁਖਲਾਹਟ, ਬਿੱਟੂ ਸਾਹਿਬ ਬੋਲੀ ਜਾਂਦਾ, ਕਹਿੰਦਾ ਤੁਹਾਡਾ ਸਵਾਗਤ ਕਰਾਂਗੇ ਜੀ। ਹੈਂ, ਅਨਿਲ ਵਿਜ ਕਹਿੰਦਾ ਜੇ ਐ ਆਓਗੇ, ਵੇਖੋ ਕਿੰਨਾ ਕਮਲਪੁਣਾ ਵਾ। ਉਹ ਕਹਿੰਦਾ ਜੀ ਪੁਲਿਸ ਤੁਹਾਡਾ ਐ ਸਵਾਗਤ ਕਰੂ। ਉਹਨਾਂ ਦਾ ਖੇਤੀਬਾੜੀ ਮੰਤਰੀ ਕਹਿੰਦਾ ਵੀ ਆ ਜਾਓ ਜੀ ਪੈਦਲ, ਸਾਨੂੰ ਇਤਰਾਜ਼ ਕੋਈ ਨਹੀਂ ਹੈਗਾ। ਸੈਣੀ ਕਹੀ ਜਾਂਦਾ ਨਹੀਂ ਜੀ ਦਿੱਲੀ ਵਾਲੀ ਮਨਜ਼ੂਰੀ ਵਿਖਾ ਲਓ ਸਾਨੂੰ। ਇਹ ਏਡੇ ਵੱਡੇ ਮੰਤਰੀਆਂ ਦੇ, ਮੁੱਖ ਮੰਤਰੀਆਂ ਦੇ ਬਿਆਨਾਂ 'ਚ ਬੁਖਲਾਹਟ, ਇਹ ਸਾਡੀ ਜਿੱਤ ਦੀ ਨਿਸ਼ਾਨੀ ਨਹੀਂ ਗੀ। ਹੁਣ ਬਿੱਟੂ ਕਹਿੰਦਾ ਮੈਂ ਨੰਗੇ ਪੈਰੀਂ ਜਾਊਂਗਾ।
ਬਿੱਟੂ ਨੂੰ, ਜਿਹੜਾ ਬਿੱਟੂ ਨੂੰ ਅਸੀਂ ਤਾਲਿਬਾਨ ਲੱਗਦੇ ਸੀ ਕੱਲ ਤੱਕ, ਉਹਨੂੰ ਨੰਗੇ ਪੈਰੀ ਕਿਵੇਂ ਚੰਗੇ ਲੱਗਣ ਡੈ ਪਏ? ਅਖਲਾਕੀ ਤੌਰ ਤੇ ਸਭ ਤੋਂ ਵੱਡੀ ਜਿੱਤ ਹੁੰਦੀ ਆ। ਜੇ ਗੁਰੂ ਸਾਹਿਬ ਨੇ ਜਫਰਨਾਮਾ ਲਿਖਿਆ ਸੀਗਾ ਔਰੰਗਜ਼ੇਬ ਨੂੰ, ਤੇ ਗੁਰੂ ਸਾਹਿਬ ਦੀ ਅਖਲਾਕੀ ਜਿੱਤ ਸੀ ਵੀ ਤੇਰਾ ਠੀਕ ਨਹੀਂ ਹੈ। ਤੋਂ ਅਸੀਂ ਆਪਦੇ ਗੁਰੂਆਂ ਕੋਲੋਂ ਸੇਧ ਲੈਂਦੇ ਹੁੰਦੇ ਆ। ਗੁਰੂ ਸਾਹਿਬ ਮਹਾਨ ਸੀ, ਵੱਡੇ ਸੀ। ਅਸੀਂ ਅੱਜ ਅਖਲਾਕੀ ਤੌਰ ਤੇ ਮੋਦੀ ਨੂੰ ਹਰਾ ਲਿਆ। ਉਹਨਾਂ ਦਾ ਜਿੱਡਾ ਵੱਡਾ ਥਿੰਕ ਟੈਂਕਰ, ਕੋਈ ਯੂਨੀਵਰਸਿਟੀ ਤੇ PhD ਕਰਦਾ ਬੰਦਾ ਸਾਨੂੰ ਦੱਸੇ ਵੀ 100 ਬੰਦਾ ਪੈਦਲ ਜਾਂਦਾ ਦੇਸ਼ ਦੇ ਅਮਨ ਕਾਨੂੰਨ ਵਾਸਤੇ ਕਿਵੇਂ ਖਤਰਾ ਵਾ। ਜੇ ਉਹ ਦੱਸ ਦਵੇ ਤੇ ਅਸੀਂ ਵਾਪਸ ਲੈ ਲਾਂਗੇ।
ਅੱਛਾ, ਚਲੋ ਮੈਂ ਤੁਹਾਡੀ ਗੱਲ ਨਾਲ ਇਸ ਨਾਲ ਚਲੋ ਸਹਿਮਤ ਹੋ ਜਾਂਦਾ। ਕੋਈ ਪੋਲੀਟੀਸ਼ੀਅਨ ਤੁਹਾਡੀ ਗੱਲ ਨਾਲ ਸਹਿਮਤ ਨਾ ਹੋਵੇ ਸਮਝ ਆਉਂਦਾ, ਲੇਕਿਨ ਤੁਹਾਡੇ ਆਪਣੇ ਜਿਹੜੇ SKM ਵਾਲੇ ਜਿਹੜੇ ਮਿਲਣ ਵੀ ਜਾ ਰਹੇ ਆ ਡੱਲੇਵਾਲ ਸਾਹਿਬ ਨੂੰ, ਦਰਸ਼ਨ ਸਿੰਘ ਜਿਹੜੇ ਹੈਗੇ ਆ, ਉਹ ਵੀ ਜਿਹੜੇ ਦਰਸ਼ਨਪਾਲ ਜੀ, ਉਹ ਵੀ ਅੱਜ ਬਿਆਨ ਦਿੰਦੇ ਨੇ, ਉਹਨਾਂ ਦਾ ਵੀ ਬਿਆਨ ਆਇਆ, ਕਹਿੰਦੇ ਭਲਾ ਦੀ ਸਾਡਾ ਵਿਰੋਧ ਹੀ ਹੋਵੇ ਪਰ ਅਸੀਂ ਜਾਵਾਂਗੇ ਉੱਥੇ। ਇਸ ਤਰੀਕੇ ਦੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ। ਉੱਥੇ ਹੀ ਬਾਕੀ ਜਥੇਬੰਦੀਆਂ ਜਿਹੜੀਆਂ ਵੱਡੀਆਂ ਜਥੇਬੰਦੀਆਂ ਉਗਰਾਹਾਂ ਸਾਹਿਬ ਵਾਲੀਆਂ, ਉਹ ਕਹਿੰਦੇ ਕਿ ਦਿੱਲੀ ਜਾਣਾ ਠੀਕ ਨਹੀਂ ਹੈਗਾ, ਹਰ ਗੱਲ ਤੇ ਦਿੱਲੀ ਜਾਣਾ ਠੀਕ ਨਹੀਂ ਹੈਗਾ। ਵਖਰੇਵੇਂ ਇੰਨੇ ਜ਼ਿਆਦਾ ਹੈਗੇ ਨੇ, ਕਿਤੇ ਨਾ ਕਿਤੇ ਕੰਟਰਡਿਕਟ ਨਹੀਂ ਹੁੰਦਾ ਤੁਹਾਨੂੰ ਲੱਗਦਾ ਜਥੇਬੰਦੀਆਂ ਦੇ ਵਿਚਕਾਰ ਆਪ ਹੀ ਸਹਿਮਤੀ ਨਾ ਰੱਖਣਾ, ਉਹ ਵੀ ਇਸ ਲੈਵਲ ਤੇ ਆ ਕੇ ਜਦੋਂ ਡੱਲੇਵਾਲ ਸਾਹਿਬ ਇੱਕ ਤਰੀਕੇ ਨਾਲ ਕਹਿ ਲਓ ਕਿ ਸਾਹਾਂ ਤੇ ਹੈ, ਹਨਾ?
ਹਾਂ, ਦੋ ਗੱਲਾਂ। ਇੱਕ ਹੁੰਦਾ ਵੀ ਤੁਹਾਡਾ ਆਪਣਿਆਂ ਦਾ ਖੇਤਰ ਕਿਹੜਾ ਵਾ। ਇੱਕ ਆਪਣਿਆਂ ਦਾ ਖੇਤਰ ਹੈਗਾ ਆਮ ਜਨਤਾ। ਆਮ ਜਨਤਾ ਕੋਈ ਵੀ ਨਹੀਂ ਚਾਹੁੰਦੀ ਵੀ ਇਹ ਅੰਦੋਲਨ ਜਿੱਤਿਆ ਨਾ ਜਾਵੇ। ਦੂਜਾ ਤੁਹਾਡਾ ਨੇੜੇ ਦਾ ਖੇਤਰ ਹੈਗਾ ਕਿਸਾਨ ਤੇ ਮਜ਼ਦੂਰ, ਆਪਣੇ, ਉਹ ਵੀ ਨਹੀਂ ਚਾਹੁੰਦੇ ਵੀ ਅੰਦੋਲਨ ਨਾ ਜਿੱਤਿਆ ਜਾਵੇ।
ਜਿਹੜੇ ਤੁਹਾਡੇ ਆਪਣੇ ਆ,
ਉਹ ਲਗਾਤਾਰ ਸਾਨੂੰ ਹਰ ਤਰ੍ਹਾਂ ਦੀ ਮਦਦ ਕਰ ਰਹੇ ਆ ਔਰ ਅੰਦੋਲਨ ਜਾ ਕੇ ਖੜ ਰਹੇ ਆ। ਤੀਜਾ ਖੇਤਰ ਹੈਗਾ ਜਥੇਬੰਦੀਆਂ ਵਾਲਾ, ਤੁਹਾਡੀਆਂ ਜਮਾਤੀ ਜਥੇਬੰਦੀਆਂ। ਜਮਾਤੀ ਜਥੇਬੰਦੀਆਂ ਦੇ ਅੰਦਰ ਜਦੋਂ ਅਸੀਂ ਕਹਿੰਦੇ ਇਕੱਠਾ ਅੰਦੋਲਨ ਲੜ ਗਿਆ, ਉਦੋਂ ਵੀ ਵਖਰੇਵੇਂ 100 ਸੀਗੇ। ਅੱਜ ਜੇ ਜਥੇਬੰਦੀਆਂ ਦੇ ਵਿੱਚ ਸਾਰੀਆਂ ਨਹੀਂ ਇਕੱਠੀਆਂ ਹੈਗੀਆਂ, ਤਾਂ ਅੱਜ ਵੀ ਵਖਰੇਵੇਂ ਹੈਗੇ ਆ। ਹੁਣ ਇਹ ਨਜ਼ਰੀਏ ਨੂੰ ਬਦਲਣਾ ਇੱਕ ਨਜ਼ਰੀਆ ਨਾ, ਉਹਨਾਂ ਦਾ ਨਜ਼ਰੀਆ ਉਹਨਾਂ ਨੂੰ ਮੁਬਾਰਕ ਹੋਵੇ, ਅਸੀਂ ਉੱਤੇ ਕੋਈ ਨਹੀਂ ਕਰਦੇ। ਕਿਸੇ ਧਿਰ ਨੂੰ ਲੱਗ ਸਕਦਾ ਵੀ ਸਾਨੂੰ ਦਿੱਲੀ ਜਾ ਕੇ ਅੰਦੋਲਨ ਲੜਨ ਦੇ ਵਿੱਚ ਫਾਇਦਾ ਨਹੀਂ ਹੋ ਸਕਦਾ, ਕਿਸੇ ਨੂੰ ਲੱਗਦਾ ਹੋ ਸਕਦਾ।
ਹੋਏਗਾ, ਕਿਸੇ ਨੂੰ
ਇਹ ਹੁਣ ਵਖਰੇਵਿਆਂ ਨੂੰ ਨੇੜੇ ਕਿਵੇਂ ਲਾਉਣਾ, ਇਹ ਲੀਡਰੀ ਆ। ਇੱਕ ਤਾਂ ਇਹ, ਇੱਕ ਨੂੰ ਲੱਗਦਾ ਪੰਜਾਬ 'ਚ ਲੜੀਏ ਤਾਂ ਬੈਨੀਫਿਟ ਹੋ ਜਾਊਗਾ। ਤਾਂ ਕਈ ਵਾਰੀ ਅਸੀਂ ਦੇਖਿਆ ਵੀ ਪੰਜਾਬ 'ਚ ਅਸੀਂ ਝੋਨੇ ਤੇ ਸਾਰੇ ਇਕੱਠੇ ਲੜੇ।
ਉਹ ਤਾਂ
ਪਰ ਉਹ ਛੋਟੀ ਸਰਕਾਰ ਸੀ, ਉੱਥੇ ਵੀ ਸਫਲਤਾ
ਚਲੋ ਨਹੀਂ, ਗੰਨੇ ਦੇ ਰੇਟ ਤੇ ਵੀ ਹੋ ਗਿਆ ਸਾਰਾ ਕੁਝ ਹੋ
ਨਹੀਂ, ਮੈਨੂੰ ਸੁਣ ਲਓ, ਪੂਰੀ ਪੂਰੀ ਆ ਜੂਗੀ। ਜਿੱਥੋਂ ਤੱਕ ਹੁਣ ਸਵਾਲ ਆ ਵੀ ਦੇਖੋ, ਇੱਕ ਤਾਂ ਹੈਗਾ ਵੀ ਇਸ ਮੋਰਚੇ ਨੂੰ ਇਸ ਕਿਸਮ ਦੇ ਪ੍ਰਚਾਰ ਪ੍ਰੋਪੇਗੈਂਡੇ ਤੋਂ ਬਚਣਾ ਚਾਹੀਦਾ ਦੋਵਾਂ ਤਰ੍ਹਾਂ ਨੂੰ। ਅੰਦਰ ਦੀਆਂ ਗੱਲਾਂ ਤੁਹਾਡੇ ਨਾਲ ਟੀਵੀ ਡਿਬੇਟਾਂ ਤੇ ਨਹੀਂ ਹੋ ਸਕਦੀਆਂ ਵੀ ਅੰਦਰ ਕਿਹਦੀ ਕੀ ਪੋਜੀਸ਼ਨ ਹੈ। ਚੱਲ ਕੁਝ ਗੱਲਾਂ ਹੈ ਨਾ,
ਵਿਚਾਰ ਹੈਗੇ ਅਲੱਗ ਹੋ ਸਕਦੇ ਆ।
ਬਿਲਕੁਲ। ਤੋ ਇਸ ਕਰਕੇ ਮੈਨੂੰ ਲੱਗਦਾ ਮਤਭੇਦ ਸੀ, ਹੈ, ਰਹਿ ਵੀ ਸਕਦੇ ਆ। ਅੱਜ ਦੀ ਪੋਜੀਸ਼ਨ ਅੱਜ ਕਿਸਾਨਾਂ ਮਜ਼ਦੂਰਾਂ ਲਈ ਸਹੀ ਕੀ ਆ, ਸਾਨੂੰ ਉਹਦੇ ਤੇ ਜਾਣਾ ਚਾਹੀਦਾ। ਕਿਸੇ ਨੂੰ ਲੱਗਦਾ ਵੀ ਮੋਰਚਾ ਪੁੱਟ ਲਈਏ, ਫਿਰ ਦੁਬਾਰਾ ਇਕੱਠੇ ਹੋ ਕੇ ਲਾਈਏ, ਇਹ ਗੱਲ ਤੇ ਹਾਂ ਨਾ ਬੱਕ ਵੇਖਣੇ ਪੈਣਗੇ ਵੀ ਪਹਿਲੋਂ ਹੀ ਲੋਕਾਂ 'ਚ ਇੱਕ ਪਰਸੈਪਸ਼ਨ ਆ ਵੀ ਤੁਸੀਂ ਦਿੱਲੀ ਕਿਉਂ ਨਹੀਂ ਬੈਠੇ ਯਾਰ, ਉੱਥੇ 2 ਮਹੀਨੇ 4 ਹੋਰ ਲਾ ਲੈਂਦੇ ਹੋ। ਭਾਵੇਂ ਉਹਨਾਂ ਦੀ ਗੱਲ ਇਹ 'ਚ ਵਜਨ ਸੀ ਚਾਹੇ ਨਹੀਂ ਸੀ ਵੀ ਉਹ ਦੋਵਾਂ ਚਵਾਂ ਮਹੀਨਿਆਂ ਨਾਲ ਐਮਐਸਪੀ ਮਿਲਦੀ ਤੇ ਭਾਵੇਂ ਨਹੀਂ ਮਿਲਦੀ, ਉਹ ਅੱਡ ਵਿਸ਼ਾ ਸੀ। ਲੋਕ ਕਹਿ ਰਹੇ ਨਾ ਹੁਣ ਬਈ 10 ਮਹੀਨੇ ਲਾ ਕੇ ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕਰਵਾ ਕੇ ਇੰਨਾ ਕੁਝ ਗਵਾ ਕੇ ਪੰਜਾਬ ਦੇ ਲੋਕ ਬਰਦਾਸ਼ਤ ਕਰਨਗੇ, ਇਹ ਪੱਖ ਵੀ ਦੇਖ ਲਓ, ਠੀਕ ਹੈ ਨਾ। ਸਵਾਲ ਕਿਸੇ ਦੇ ਕ੍ਰੈਡਿਟ ਲੈਣ ਦਾ ਨਹੀਂ ਹੈ, ਕਿਸਾਨ ਮਜ਼ਦੂਰ ਮੋਰਚੇ ਦਾ ਨਹੀਂ ਹੈ, ਐਸਕੇਐਮ ਨੂਨ ਪੋਲੀਟੀਕਲ ਦਾ ਨਹੀਂ ਹੈ, ਸਵਾਲ ਤੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਦਾ ਵਾ। ਜੇ ਇਹ ਮੋਰਚਾ ਪੰਜਾਬੀਆਂ ਨੂੰ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਕੁਝ ਲੈ ਕੇ ਦੇ ਗਿਆ, ਫਿਰ ਸਾਰਿਆਂ ਦਾ ਸਿਰ ਉੱਚਾ ਹੋ ਜੂ।
ਚਲੋ ਇਹ ਤਰਕ ਤੇ ਲੋਕ ਕੀ ਸੋਚਦੇ ਆ ਉਹ ਲੋਕ ਦੇਖ ਰਹੇ ਨੇ। ਇੱਕ ਸਵਾਲ ਦਾ ਜਵਾਬ ਜਿਹੜਾ ਸਾਰੇ ਲੋਕ ਇਹ ਸਮੇਂ ਜਾਣਨਾ ਚਾਹੁੰਦੇ ਆ ਉਹ ਹੈ Jagjit Singh Dallewal ਦੀ ਸਿਹਤ ਕਿਵੇਂ ਹੈਗੀ ਆ? ਕੀ ਬਹੁਤ ਕ੍ਰਿਟੀਕਲ ਨੇ? ਕੀ ਉਹਨਾਂ ਦੀ ਸਿਹਤ 'ਚ ਸੁਧਾਰ ਹੈ ਜਾਂ ਕੀ ਸੋਚਦੇ ਹੋ ਤੁਸੀਂ ਕੀ ਹੈਗੀ?
ਦੇਖੋ, ਉਹਨਾਂ ਦੀ ਸਿਹਤ ਮੈਡੀਕਲ ਪੁਆਇੰਟ ਆਫ View ਤੋਂ ਕ੍ਰਿਟੀਕਲ ਆ,
ਕੁਝ ਵੀ ਹੋ ਸਕਦਾ।
ਬਿਲਕੁਲ, ਬਾਕੀ ਤਾਂ ਸਾਹ ਦੇਣ ਵਾਲੇ ਨੂੰ ਵੱਧ ਪਤਾ ਹੋਊ।
ਮੈਂ ਇਸੇ ਕਰਕੇ ਸਾਹਾਂ ਤੇ ਆਏ।
ਇਹ ਸਪਸ਼ਟ ਆ, ਇਹ ਸਪਸ਼ਟ ਆ, ਠੀਕ ਆ ਜੀ। ਤਾਂ ਇਸ ਕਰਕੇ ਜੇ ਸਾਰਾ ਦੇਸ਼ ਇਸ ਗੱਲ ਲਈ ਚਿੰਤਤ ਆ, ਦੇਸ਼ ਦਾ ਕਿਸਾਨ ਮਜ਼ਦੂਰ ਚਿੰਤਤ ਆ, ਸਾਰੀਆਂ ਜਥੇਬੰਦੀਆਂ ਵੀ ਚਿੰਤਤ ਨੇ, ਤੁਹਾਡੇ ਵਰਗੇ ਮੀਡੀਆ ਦੇ ਹਮਦਰਦ ਬੰਦੇ ਵੀ ਚਿੰਤਤ ਨੇ, ਪਰ ਮੋਦੀ ਸਰਕਾਰ ਚਿੰਤਤ ਨਹੀਂ ਆ। ਮੈਂ ਫੇਰ ਬੋਲਦਾ ਸਵੇਰੇ ਵੀਡੀਓ 'ਚ, 3 ਕਰੋੜ ਪੰਜਾਬੀਆਂ ਤੋਂ ਮੋਦੀ ਸਰਕਾਰ ਵੱਡੀ ਨਹੀਂ ਹੈ। ਆ ਹਰਿਆਣੇ ਦਾ 2.5 ਕਰੋੜ ਆਵਾਮ ਆ, ਇਹ ਤੋਂ ਵੱਡੀ ਨਹੀਂ ਹੈ।
ਪਰ ਜੇ ਕੱਲ ਨੂੰ ਰੱਬ ਨਾ ਕਰੇ ਕੁਝ ਹੋ ਜੇ ਤਾਂ ਫਿਰ ਉਹਦੇ ਵੀ ਅੰਜਾਮ ਤੁਹਾਨੂੰ ਪਤਾ, ਤੁਸੀਂ ਕੈਲਕੂਲੇਸ਼ਨ ਲਾਈ ਹੈ, ਖਰਾਬ ਨਾ ਹੋ ਜਾਣ ਹਾਲਾਤ?
ਦੇਖੋ, ਅਸੀਂ ਕਦੀ ਵੀ ਲਹਿਰ ਨੂੰ ਗਲਤ ਦਿਸ਼ਾ ਨਹੀਂ ਫੜਨ ਦੇਵਾਂਗੇ। ਅਸੀਂ ਇਸ ਲਹਿਰ ਨੂੰ ਪੀਸਫੁਲੀ ਔਰ ਇੱਕ ਜਿਵੇਂ ਮਾਸ ਮੂਵਮੈਂਟ ਦੇ ਵਿੱਚ ਇੱਕ ਢੰਗ ਤਰੀਕੇ ਨਾਲ ਸੰਘਰਸ਼ ਕੀਤਾ ਜਾਂਦਾ, ਸੰਘਰਸ਼ਾਂ ਦਾ ਸਕੇਲ ਲੱਖਾਂ 'ਚ ਜਾ ਸਕਦਾ, ਇਹ 'ਚ ਕੋਈ ਰੌਲਾ ਨਹੀਂ। ਅਸੀਂ ਕਹਿੰਦੇ ਸਰਕਾਰ ਵੀ ਸੋਚੇ ਨਾ, ਵੀ ਤੁਸੀਂ ਦੇਖ
ਹੁਣ ਮੰਨ ਲਏ, ਤੁਸੀਂ ਕਹਿੰਦੇ ਹੋ ਇਹ ਤੋਂ ਪਹਿਲਾਂ ਕਿ ਕੱਲ ਨੂੰ ਕੁਝ ਹੋਵੇ ਤਾਂ ਤੁਸੀਂ ਕਹਿੰਦੇ ਹੁਣ ਮੰਨ
ਬਿਲਕੁਲ ਬਿਲਕੁਲ, ਤੁਸੀਂ ਉਹਨਾਂ ਹਾਲਾਤਾਂ ਨੂੰ ਆਵਾਜ਼ਾਂ ਮਾਰੋ। ਇਹ ਠੀਕ ਨਹੀਂ ਹੈਗਾ ਕਿਸੇ ਸਟੇਟ ਵਾਸਤੇ। ਤੁਸੀਂ ਭਾਰਤ ਦੀ ਸਰਕਾਰ ਚਲਾਉਣੀ ਆ, ਪੰਜਾਬ ਵਾਲੇ ਵੀ, ਹਰਿਆਣੇ ਵਾਲੇ ਵੀ ਸਭ ਕੁਝ ਦੇਖ ਰਹੇ ਨੇ। ਉਹਨਾਂ ਨੂੰ ਸਥਿਤੀਆਂ ਤੋਂ ਪਹਿਲਾਂ ਸਥਿਤੀਆਂ ਦਾ ਜਾਇਜ਼ਾ ਲੈਣਾ ਚਾਹੀਦਾ ਵੀ ਸਾਡੇ ਇਸ ਮੁਲਕ ਦੇ ਕਿਸਾਨਾਂ ਮਜ਼ਦੂਰਾਂ ਦੇ ਹਿੱਤ ਵਿੱਚ ਕੀ ਹੈ, ਉਹ ਕਰਨਾ ਚਾਹੀਦਾ। ਸੋ ਅਸੀਂ ਇਹ ਚਾਹੁੰਦੇ।
ਪ੍ਰੋਸੈਸ ਤਾਂ ਆਪਣਾ ਪੰਧੇਰ ਸਾਹਿਬ ਬਹੁਤ ਲੰਬਾ ਹੈ, ਤੁਹਾਨੂੰ ਵੀ ਪਤਾ ਐਮਐਸਪੀ ਦੇਣਾ ਕੋਈ ਏਡਾ ਈਜ਼ੀ ਨਹੀਂ ਹੈਗਾ। ਇਹਦੇ ਲਈ ਵੀ ਬੜਾ ਕੁਝ ਪਾਰਲੀਮੈਂਟ 'ਚ ਵੀ ਕਰਨਾ ਪੈਣਾ, ਬਹੁਤ ਲੰਬਾ ਤਾਮਝਾਮ ਹੈ, ਇੰਟਰਨੈਸ਼ਨਲ ਤਾਮਝਾਮ ਕਹਿ ਲਓ ਇਸ ਨੂੰ, ਉਹ ਤੋਂ ਵੱਡੀ ਗਲਤ ਨਹੀਂ ਹੈਗਾ। ਇੰਨਾ ਸੌਖਾ ਹੋ ਜਾਏਗਾ ਕਿ ਹੁਣ ਤਾਂ ਤੁਸੀਂ ਕਹਿ ਰਹੇ ਬੜੀ ਕ੍ਰਿਟੀਕਲ ਸਟੇਜ ਤਾਂ ਹੁਣੇ ਹੀ ਕੋਈ ਫੈਸਲਾ ਲੈਣਾ ਕਿ ਤੁਸੀਂ ਜੇ ਕੋਈ ਭਰੋਸਾ ਦਿੰਦੇ ਤਾਂ ਵੀ?
ਨਹੀਂ ਦੇਖੋ, ਇਹ ਤਾਂ ਗੱਲਬਾਤ ਦੇ ਵਿਸ਼ੇ ਹੁੰਦੇ ਆ। ਅੱਜ ਉਹਦੇ ਬਾਰੇ ਕੁਝ ਮੈਂ ਕਹਿ ਦਾਂ, ਮੇਰੀ ਕੋਈ ਹੈਸੀਅਤ ਨਹੀਂ ਹੈ। ਦੋ ਮੋਰਚਿਆਂ ਦਾ ਫੈਸਲਾ ਵਾ, ਠੀਕ ਹੈ ਨਾ? ਗੱਲਬਾਤ ਦੇ ਵਿੱਚ ਸਰਕਾਰ ਕੀ ਪ੍ਰਪੋਜ਼ਲ ਦਿੰਦੀ ਆ, ਠੀਕ ਹੈ, ਸਾਡੀ ਸੰਤੁਸ਼ਟੀ ਕਿੱਥੋਂ ਤੱਕ ਹੈ, ਕਿੱਥੋਂ ਨਹੀਂ ਤੱਕ, ਇਹ ਮੋਰਚਾ ਦੇਖੋ, ਇਹ ਤਾਂ ਪ੍ਰਪੋਜ਼ਲ ਆਉਣ ਤੇ ਹੈ ਨਾ। ਪਰ ਮੈਂ ਫਿਰ ਤੁਹਾਨੂੰ ਕਹਿੰਦਾ ਵੀ 3 ਕਰੋੜ ਪੰਜਾਬੀਆਂ ਲਈ ਆ, 2.5 ਕਰੋੜ ਹਰਿਆਣੇ ਲਈ, ਜਿਹੜੇ ਸਿੱਧੇ ਅੰਦੋਲਨ, ਇਹਨਾਂ ਤੋਂ ਮੰਗ ਵੱਡੀ ਨਹੀਂ ਹੈਗੀ, ਇਹ ਲਿਖ ਕੇ ਲੈ ਲਓ।
ਅੱਛਾ, ਮੈਨੂੰ ਲੱਗਦਾ ਸੈਂਟਰ ਸਰਕਾਰ ਇੰਨੀ ਜਲਦੀ ਤੁਹਾਨੂੰ ਵੀ ਦੋ ਫੋਰਮਾਂ ਨੂੰ ਕ੍ਰੈਡਿਟ ਦੇਣ ਵਾਲੀ ਨਹੀਂ ਹੈ, ਕਿਉਂਕਿ ਮੰਗ ਤਾਂ ਸਾਰੀਆਂ ਜਥੇਬੰਦੀਆਂ ਦੀ ਇਹੀ ਹੈ ਕਿ ਐਮਐਸਪੀ ਦੇ ਦਿਓ। ਇਹ ਤਾਂ ਤੁਸੀਂ ਉੱਠੇ ਹੀ ਸਾਰੇ ਇਕੱਠੇ ਹੋ ਕੇ ਇਸ ਗੱਲ ਤੇ ਸੀਗੇ, ਚਲੋ ਆ ਜਾਂਦੇ ਆ, ਕੋਈ ਦੇ ਦਿਓ ਤੁਸੀਂ ਐਮਐਸਪੀ ਬਾਅਦ ਚ ਦੇ ਦਿਓ, ਇਸ ਤਰੀਕੇ ਦਾ ਲਿਖਤੀ ਭਰੋਸਾ।
ਅਸੀਂ ਕਹਿੰਦੇ ਜਿਹਨੂੰ ਮਰਜ਼ੀ ਕ੍ਰੈਡਿਟ ਦੇ ਦੇਣ, ਠੀਕ ਹੈ ਜੀ, ਜਿਹਨੂੰ ਮਰਜ਼ੀ ਕ੍ਰੈਡਿਟ ਦੇ ਲੈਣ, ਕਿਸਾਨਾਂ ਮਜ਼ਦੂਰਾਂ ਦੇ ਮਸਲੇ ਹੱਲ ਕਰਾ ਲੈਣ, ਸਾਨੂੰ ਕ੍ਰੈਡਿਟ ਵਾਰ ਚ ਨਹੀਂ ਹੈਗੇ।
ਨਾ, ਇੱਕ ਸਵਾਲ ਬੜਾ ਅਹਿਮ ਹੈ। ਬੀਜੇਪੀ ਦੇ ਸਾਂਸਦ ਅੱਜ ਬੜਾ ਤਕੜਾ ਬਿਆਨ ਦੇ ਗਏ। ਤੁਹਾਨੂੰ ਮੇਰੇ ਖਿਆਲ ਦਰਦ ਵੀ ਹੋਇਆ ਹੋਣਾ ਇਸ ਗੱਲ ਦਾ ਵੀ ਸਾਡਾ ਤਾਂ ਬੜਾ ਉੱਥੇ ਮੋਹ ਪਿਆਰ ਸੀਗਾ, ਉੱਥੋਂ 700 ਕੁੜੀਆਂ ਗਾਇਬ ਹੋ ਗਈ।
ਹਾਂ ਦੇਖੋ, ਉਹ ਤੇ ਉਹਨਾਂ ਦੇ ਬਿਆਨ ਚੋਂ ਸਾਨੂੰ ਝਲਕ ਰਿਹਾ ਜਿਹੜੀ ਤੁਸੀਂ ਚਿੰਤਾ ਕੀਤੀ ਵੀ ਕੱਲ ਨੂੰ ਬਣਨਾ ਕੀ ਆ। ਜਿਹੜੇ ਤੁਸੀਂ ਕਹਿੰਦੇ ਵੀ ਮੋਦੀ ਨੇ ਧਿਆਨ ਨਹੀਂ ਦੇਣਾ ਹੈਗਾ, ਵੱਡਾ ਮਸਲਾ ਕੌਮਾਂਤਰੀ ਮੁੱਦਾ ਵਾ, ਉਹਨਾਂ ਨੂੰ ਲੱਗਦਾ ਵੀ ਹਰਿਆਣੇ ਦੀ ਜਨਤਾ ਉਹਨਾਂ ਦੇ ਪੈਰਾਂ ਥੱਲਿਓਂ ਨਿਕਲ ਗਈ। ਉਹ ਤਾਂ ਹੁਣ ਤਿੰਨ ਚਾਰ ਚੀਜ਼ਾਂ, ਇੱਕ ਤਾਂ ਜਦੋਂ ਇਹ ਬੋਲਦੇ ਨੇ ਵੀ ਤੁਹਾਨੂੰ ਅੰਦੋਲਨ ਕਰਨ ਦੀ ਲੋੜ ਨਹੀਂ, ਤੁਹਾਨੂੰ ਧਰਨਾ ਦੇਣ ਦੀ ਲੋੜ ਨਹੀਂ, ਮੋਦੀ ਸਰਕਾਰ ਸਭ ਕੁਝ ਕਰ ਰਹੀ ਆ, ਇਹ ਲੋੜ ਕਿਉਂ ਪੈ ਗਈ ਇਹਦੀ? ਠੀਕ ਹੈ, ਇਹਨਾਂ ਨੂੰ ਲੱਗਦਾ ਵੀ ਲੋਕ ਅੰਦੋਲਨ 'ਚ ਜਾ ਰਹੇ ਨੇ। ਦੂਜਾ ਵੀ ਲੋਕ ਭਾਵਨਾਤਮਕ ਤੌਰ ਤੇ ਧੀਆਂ ਭੈਣਾਂ ਦੇ ਇੱਜ਼ਤ ਮਾਨ ਸਨਮਾਨ ਨਾਲ ਜੁੜੇ ਹੁੰਦੇ ਆ।
ਉਹ ਤਾਂ ਕਹਿੰਦੇ ਸੀ ਕਿ ਕਿਤੇ ਸਰਦਾਰ ਕੋਲੇ ਖੜਾ ਹੋਵੇ ਤਾਂ ਅੱਧੀ ਰਾਤ ਨੂੰ ਵੀ ਕੁੜੀ ਕੋਲੇ ਆ ਜਾਂਦੀ ਵੀ ਇਹਦੇ ਕੋਲੇ ਸੁਰੱਖਿਅਤ ਹੈ।
ਉਹੀ ਆ ਵੀ
ਪਰ ਇਹ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਹੈ ਵੀ ਸਰਦਾਰਾਂ ਤੋਂ ਖਤਰਾ, ਸਿੱਖਾਂ ਤੋਂ, ਪੰਜਾਬੀਆਂ ਤੋਂ।
ਬਿਲਕੁਲ ਬਿਲਕੁਲ, ਇਹ ਨੈਰੇਟਿਵ ਹੀ ਆ। ਨਹੀਂ, ਉਹਨਾਂ ਦੇ ਸਵਾਲ ਆ ਨਾ ਵੀ 700 ਕੁੜੀ ਤੁਹਾਡੇ ਮੁਤਾਬਕ ਇੱਕ ਤਾਂ ਉੱਥੋਂ ਗਈ, ਤੁਸੀਂ ਦਾਅਵਾ ਕਰ ਰਹੇ ਹੋ, ਤੁਹਾਡੀ ਸਰਕਾਰ ਹਰਿਆਣੇ 'ਚ, ਤੁਹਾਡੀ ਸੈਂਟਰ 'ਚ ਕੋਈ FIR ਹੈ? ਤੁਸੀਂ ਇੰਨਾ ਚਿਰ ਚੁੱਪ ਕਿਉਂ ਰਹੇ? ਤੁਸੀਂ ਅੱਜ ਕਿਉਂ ਆ ਕੇ ਗੱਲ ਕੀਤੀ? ਇਹ ਤਾਂ ਧੀਆਂ ਭੈਣਾਂ ਦਾ ਅਪਮਾਨ ਹੈ ਵੈਸੇ ਵੀ ਹਰਿਆਣੇ ਆ, ਠੀਕ ਹੈ ਨਾ, ਜਿਹੜਾ ਉਹ ਗੱਲ ਕਰ ਰਹੇ। ਦੂਜਾ, ਉਹ ਕਹਿੰਦੇ ਵੀ ਹਰਿਆਣੇ 'ਚ ਸਾਰਾ ਨਸ਼ਾ ਜੀ, ਜਿਹੜੇ ਬਾਰਡਰਾਂ ਤੇ ਕਿਸਾਨ ਬੈਠੇ ਸੀ ਇਹ ਵਰਤਾਉਂਦੇ, ਜਦੋਂ ਤੁਹਾਨੂੰ ਪਤਾ ਹੀ ਸੀਗਾ ਤੁਸੀਂ ਫੜਿਆ ਕੋਈ? ਤੁਸੀਂ ਉਦੋਂ ਕਿਉਂ ਨਾ ਤੱਥ ਸਾਹਮਣੇ ਪਿੱਛੇ ਕਿਤੇ? ਤੋ ਇਸ ਕਰਕੇ ਸਾਨੂੰ ਬਦਨਾਮ ਕਰਕੇ ਹਰਿਆਣੇ ਦੇ ਲੋਕਾਂ ਨੂੰ ਰੋਕਣ ਦਾ ਯਤਨ ਆ। ਜੇ ਲੋਕ ਉੱਠਣਗੇ ਤੇ ਇਹਨਾਂ ਦੇ ਰੋਕਿਆਂ ਰੁਕਦੇ ਨਹੀਂ। ਮੈਨੂੰ ਲੱਗਦਾ ਉਹਨਾਂ ਦੇ ਖਿਲਾਫ ਇੱਕ ਉਹਨਾਂ ਦਾ ਬਿਆਨ ਇੱਕ ਕਹਿ ਲਓ ਵੀ ਦੰਗਾ ਕਿਸਮ ਦਾ ਭੜਕਾਉਣ ਵਾਲਾ ਵਾ।
ਅੱਛਾ ਪੰਧੇਰ ਸਾਹਿਬ, ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਅਗਰ 700 ਕੁੜੀਆਂ ਗਾਇਬ ਹੋ ਗਈਆਂ, ਖੁਦ ਉਹਨਾਂ ਦੇ ਸੰਸਦ ਮੰਨ ਰਹੇ ਆ, ਖੁਦ ਇਹ ਸੰਸਦ ਕਹਿ ਰਹੇ ਆ, ਹਰਿਆਣੇ 'ਚ ਵੀ ਉਹਦੀ ਸਰਕਾਰ, ਸੈਂਟਰ 'ਚ ਵੀ ਉਹਦੀ ਸਰਕਾਰ, 700 ਕੁੜੀਆਂ ਗਾਇਬ ਹੋ ਗਈਆਂ, ਅੱਜ ਤੱਕ ਇੱਕ FIR ਨਹੀਂ ਦਰਜ, ਫਿਰ ਇਹ ਤੁਸੀਂ ਇਹ ਸਮਝ ਰਹੇ ਹੋ ਕਿ ਇਹ ਤਾਂ ਸਵਾਲ ਸਿੱਧਾ ਸੈਂਟਰ ਸਰਕਾਰ ਜਾਂ ਬੀਜੇਪੀ ਸਰਕਾਰ ਦੇ ਆਪਣੇ ਉੱਪਰ ਖੜਾ ਹੋ ਗਿਆ?
ਨਹੀਂ, ਸਵਾਲ ਤਾਂ ਇੱਕ ਤਾਂ ਚੁਣਿਆ ਹੋਇਆ ਨੁਮਾਇੰਦਾ ਬੋਲਿਆ ਕਿ ਭੜਕਾਊ ਬਿਆਨ ਹੈ।
ਚਲੋ ਤੁਸੀਂ ਨਿੰਦਾ ਕਰ ਰਹੇ ਹੋ ਇਸ ਚੀਜ਼।
ਇਹਨੂੰ ਨੱਡਾ ਸਾਹਿਬ ਨੂੰ ਇਹਨੂੰ ਪਾਰਟੀ ਚੋਂ ਬਾਹਰ ਕੱਢਣਾ ਚਾਹੀਦਾ, ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ, ਉਹਨਾਂ ਦੀ ਐਮਪੀਸ਼ਿਪ ਰੱਦ ਹੋਣੀ ਚਾਹੀਦੀ। ਦੇਖੋ, ਜਿਸ ਕਿਸਮ ਦੇ ਲੋਕਾਂ ਦੀ ਭਾਵਨਾ ਭੜਕੇ ਦੋ ਸਮੁਦਾਇਆਂ ਵਿੱਚ ਦੰਗੇ ਹੋਰ ਕਰਾ ਸਕਦਾ ਬੰਦਾ, ਹੈ ਨਾ?
ਕੁਝ ਵੀ ਹੋ ਸਕਦਾ
ਤਾਂ ਇਹ ਬਿਆਨ ਹਲਕੇ 'ਚ ਨਹੀਂ ਲਿਆ ਜਾਣਾ ਚਾਹੀਦਾ। ਇਸ ਕਰਕੇ ਇਸ ਬਿਆਨ ਦੀ ਨਿੰਦਿਆ ਹੀ ਨਹੀਂ ਕਰਦੇ, ਅਸੀਂ ਕਹਿੰਦੇ ਭਾਜਪਾ ਨੂੰ ਇਹਦੇ ਖਿਲਾਫ ਕਾਰਵਾਈ ਕਰੋ।
ਜਾਂਚ ਵੀ ਮੰਗਦੇ ਫਿਰ ਤੁਸੀਂ?
ਕਿਉਂ ਨਹੀਂ? ਉਹ ਦੇਖੇ ਨਾ, CBI ਉਹਨਾਂ ਦੀ, ED ਉਹਨਾਂ ਦੀ, ਕਿੰਨੀਆਂ ਜਾਂਚ ਏਜੰਸੀਆਂ ਨੇ।
ਅੱਛਾ, ਤੁਸੀਂ ਕਹਿੰਦੇ ਹੁਣ ਜਾਂਚ ਕਰਨ, ਚਲੋ ਇਹ ਚੀਜ਼ ਦੀ ਜਾਂਚ ਹੋਣੀ ਚਾਹੀਦੀ ਹੈ।
ਬਿਆਨ ਦੀ ਸੱਚਾਈ ਸਾਹਮਣੇ ਲਿਆਓ, ਨਹੀਂ ਤੇ ਮਾਫੀ ਮੰਗੋ, ਨਹੀਂ ਤਾਂ ਇਹਨਾਂ ਦੇ ਖਿਲਾਫ ਨੱਡਾ ਸਾਹਿਬ ਨੂੰ ਕਾਰਵਾਈ ਕਰਨੀ ਚਾਹੀਦੀ ਹੈ।
ਠੀਕ ਹੈ ਜੀ, ਧੰਨਵਾਦ। ਤਾਂ ਇਹ ਨੇ ਸਰਵਣ ਸਿੰਘ ਪੰਧੇਰ। ਜੋ ਮਸਲਾ ਅੱਜ ਬੜੇ ਵੱਡੇ ਪੱਧਰ ਤੇ ਉੱਠਿਆ ਹੈਗਾ, ਉਸ ਦੀ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। ਨਾਲ ਹੀ ਕੱਲ 12 ਵਜੇ ਦਿੱਲੀ ਵੱਲ ਨੂੰ ਇੱਕ ਵਾਰ ਫਿਰ ਤੋਂ 101 ਮਰਜੀਵੜੇ ਕੂਚ ਕਰਨਗੇ, ਲੇਕਿਨ ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾਏਗਾ ਜਾਂ ਨਹੀਂ ਦਿੱਤਾ ਜਾਏਗਾ, ਇਹ ਕੱਲ ਪਤਾ ਲੱਗੇਗਾ। ਲੇਕਿਨ ਦੋ ਵਾਰ ਅਟੈਂਪਟ ਹੋ ਚੁੱਕਿਆ ਦਿੱਲੀ ਜਾਣ ਦੇ ਲਈ, ਉਹਦੇ ਵਿੱਚ ਸਫਲ ਕਿਸਾਨ ਨਹੀਂ ਹੋ ਪਾਏ ਸੀਗੇ। ਤਾਂ ਹੁਣ ਦੇਖਣਾ ਹੋਏਗਾ ਕਿ ਕੱਲ ਕਿਸ ਤਰੀਕੇ ਦਾ ਸਿਨੈਰੀਓ ਰਹਿੰਦਾ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC news, Shambhu border.